ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ on air ਨਾਲ, ਮੈਂ ਹਾਂ ਚਰਨਜੀਤ ਜੋਸ਼ੀ। ਅੱਜ ਅਸੀਂ ਤੁਹਾਨੂੰ ਇੱਕ ਤਸਵੀਰ ਦਿਖਾ ਰਹੇ ਹਾਂ। ਪਹਿਲਾਂ ਇਹ ਜਿਹੜੀ ਕਿ ਪਟਿਆਲਾ ਤੋਂ ਛੋਟੀ ਨਦੀ ਤੋਂ ਆਂਦੀ ਹੈ ਔਰ ਇੱਥੇ ਤੁਸੀਂ ਇੱਕ ਦੇਖ ਰਹੇ ਹੋ ਕਿ ਸੜਕ ਜਿਹੜੀ ਕਿ ਧਸਣ ਦੇ ਮਤਲਬ ਪੂਰੀ, ਔਰ ਕੋਈ ਵੀ ਹੈਵੀ ਟਰੱਕ ਜਾਂ ਕੋਈ ਬੱਸ ਆਂਦੀ ਹੈ ਤਾਂ ਉਰੇ ਸੜਕ ਧੱਸ ਸਕਦੀ ਹੈ। ਜਿਹੜੀ ਨਗਰ ਨਿਗਮ ਹੈਗੀ ਹੈ, ਉਹਨਾਂ ਵੱਲੋਂ ਇੱਕ ਫਾਰਮੈਲਿਟੀ ਕੀਤੀ ਗਈ। ਕੱਲ ਇੱਕ ਕੋਈ ਵੀਡੀਓ ਵਾਇਰਲ ਹੋਈ ਸੀ ਤੇ ਜਦੋਂ ਵੀਡੀਓ ਵਾਇਰਲ ਹੋਈ, ਵੀਡੀਓ ਵਾਇਰਲ ਹੋਣ ਤੋਂ ਬਾਅਦ ਨਗਰ ਨਿਗਮ ਦੇ ਅਧਿਕਾਰੀ ਆਏ ਤੇ ਉਹ ਆ ਕੇ ਆਪਣੀ ਉਰੇ ਮਿੱਟੀ ਔਰ ਜਿਹਦੇ ਉੱਪਰ ਹੀ ਮਿੱਟੀ ਦੇ ਉੱਪਰ ਲੁੱਕ ਪਾ ਕੇ ਚਲੇ ਗਏ। ਔਰ ਤੁਸੀਂ ਦੇਖ ਰਹੇ ਹੋ ਕਿ ਆਲੇ ਦਾਲੇ ਕੋਈ ਕੁਛ ਨਹੀਂ, ਰੋੜਾ ਨਹੀਂ, ਕੋਈ ਕੁਛ ਨਹੀਂ, ਸਿਰਫ ਇੱਕ ਫਾਰਮੈਲਿਟੀ ਕੀਤੀ ਕਿ ਅਸੀਂ ਲੁੱਕ ਪਾ ਦੀ ਔਰ ਚਲੇ ਗਏ। ਲੋਕ ਉਰੇ ਬੱਚੇ ਰਹਿੰਦੇ ਆ, ਸਾਰਾ ਤੁਸੀਂ ਦੇਖ ਵੀ ਰਹੇ ਹੋ ਕਿ ਇਹ ਰਿਹਾਇਸ਼ੀ ਇਲਾਕਾ ਹੈਗਾ, ਕੁਛ ਰੋਡ ਹੈ ਮੇਨ, ਹਰਿਆਣੇ ਤੋਂ ਜਿੰਨੀ ਵੀ ਟ੍ਰੈਫਿਕ ਆ ਰਹੀ ਹੈ, ਭਾਵੇਂ ਉਹ ਸਨੌਰ ਤੋਂ ਹੈ, ਦੇਵੀਗੜ੍ਹ ਤੋਂ ਹੈ, ਭੇਵੇ ਤੋਂ ਹੈ, ਕੈਥਲ ਤੋਂ ਹੈ, ਸਾਰੀ ਟ੍ਰੈਫਿਕ ਇੱਧਰ ਨੂੰ ਆ ਰਹੀ ਹੈ। ਔਰ ਇਸ ਟਾਈਮ ਕਿਉਂਕਿ ਇਹ ਉਰੇ ਕੋਈ ਸੀਵਰੇਜ ਦੀ ਕਹਿੰਦੇ ਪਾਈਪ ਨਹੀਂ, ਕੋਈ ਕੁਛ ਨਹੀਂ ਹੈਗਾ, ਸੜਕ ਹੀ ਧਸੀ ਪਈ ਆ। ਪਰ ਪ੍ਰਸ਼ਾਸਨ ਨੂੰ ਚਾਹੀਦਾ ਹੈ ਕੋਈ ਵੱਡਾ ਹਾਦਸਾ ਨਾ ਵਾਪਰ ਜੇ। ਬੱਚੇ ਛੋਟੇ ਛੋਟੇ ਆ, ਬੱਚੇ ਖੇਲਦੇ ਆ, ਹੁਣ ਵੀ ਤੁਸੀਂ ਦੇਖ ਰਹੇ ਹੋ ਕਿ ਬੱਚੇ ਖੜੇ ਆ। ਪ੍ਰਸ਼ਾਸਨ ਨੂੰ ਚਾਹੀਦਾ ਹਾਦਸਾ ਨਾ ਕੋਈ ਵਾਪਰ ਜੇ, ਇਸ ਨੂੰ ਪੱਕੀ ਤਰ੍ਹਾਂ ਮਤਲਬ ਜੇਸੀਬੀ ਦੇ ਨਾਲ ਮਿੱਟੀ ਕੋਈ ਪੈਂਦੀ ਹੈ ਕਰਕੇ ਇਹਦਾ ਕੰਮ ਕਰਾਇਆ ਜਾਵੇ, ਕਿਉਂਕਿ ਹੈਵੀ ਵਹੀਕਲ ਉਰੋਂ ਨਿਕਲਦੀ ਹੈ। ਜਦੋਂ ਪਿੱਛੇ ਟਰੱਕਾਂ ਵਾਲਿਆਂ ਦੀ ਕਣਕ ਦੀ ਸਪੈਸ਼ਲ ਲੱਗਦੀ ਹੈ ਤਾਂ 100-100 ਟਰੱਕ ਉਰੋਂ ਤੋਂ ਨਿਕਲਦਾ, ਟਰੱਕ ਨਿਕਲਦਾ। ਔਰ ਕਿਉਂਕਿ ਸੜਕ ਉੱਧਰੋਂ ਧੱਸ ਗਈ ਤਾਂ ਹੁਣ ਇੱਧਰਲੇ ਪਾਸੇ ਨੂੰ ਹੈ। ਇੱਧਰ ਵੀ ਤੁਸੀਂ ਦੇਖ ਰਹੇ ਹੋ ਕਿ ਪਟਣ ਦੇ ਕਿਨਾਰੇ ਆ ਗਈ ਆ। ਮਤਲਬ ਇੱਧਰ ਤੁਸੀਂ ਦੇਖ ਰਹੇ ਹੋ, ਅਸੀਂ ਇੱਧਰ ਇਲਾਕੇ ਦੇ ਲੋਕਾਂ ਨਾਲ ਵੀ ਗੱਲ ਕਰਾ ਦਿਖਾ ਰਹੇ ਹਾਂ ਕਿ ਉਰੇ ਤੱਕ ਪੱਟਣੀ ਸਟਾਰਟ ਹੋ ਗਈ ਆ। ਮਤਲਬ ਕੋਈ ਹਾਦਸੇ ਨੂੰ ਕਾਰਨ ਦੇ ਰਿਹਾ, ਬਹੁਤ ਵੱਡੀ ਹਾਦਸੇ ਨੂੰ ਕਾਰਨ। ਅਸੀਂ ਗੱਲ ਵੀ ਕਰਦੇ ਹਾਂ। ਕੀ ਨਾਮ ਹੈ ਤੁਹਾਡਾ?
ਰਾਮੂ।
ਰਾਮੂ ਜੀ, ਕਿੰਨਾ ਟਾਈਮ ਹੋ ਗਿਆ ਇਸ ਚੀਜ਼ ਨੂੰ?
ਇਹ 5-6 ਦਿਨ ਹੋ ਗਏ ਜੀ ਉਹਦੇ ਦਬਦੇ ਦਬਦੇ ਨੂੰ। ਪਹਿਲਾਂ ਕੱਲ ਤੋਂ ਲੁੱਕ ਪਾ ਗਏ ਸੀ। ਉਹ ਲੁੱਕ ਪਾਉਣ ਦਾ ਕੋਈ ਫਾਇਦਾ ਨਹੀਂ, ਉੱਧਰ ਤਾਂ ਕੋਈ ਦਿੱਕਤ ਨਹੀਂ ਪੈਂਦੀ। ਦਿੱਕਤ ਸਿਰਫ ਹੋਰ ਹੈ ਜਿਹੜੀ ਉੱਥੋਂ ਕਾਰ ਆਉਂਦੀ ਹੈ, ਉਹਦੇ ਟੱਕਰ ਵੱਜਦੀ ਹੈ ਜ਼ੋਰ ਕੇ। ਜੇ ਅਸੀਂ ਇਹ ਕੂਲਰ ਨਾ ਰੱਖੀਏ ਤਾਂ ਭੈਣ ਕਈ ਕਾਰਾਂ ਪਲਟ ਜਾਣਾ ਉਰੇ।
ਇਸ ਕਰਕੇ ਅਸੀਂ ਕਹਿੰਦੇ ਬਈ ਇਹੀ ਹੈ ਬਈ ਉੱਥੋਂ ਜਿਹੜਾ ਪਾਣਾ ਤੋਂ ਪਾਤਾ ਤੁਸੀਂ, ਜਿਹੜਾ ਇੱਧਰ ਦਾ ਪਾਣਾ ਇੱਧਰ ਪਾਓ, ਪੂਰਾ ਪੂਰਾ ਏਰੀਆ ਬਣ ਜਾਏਗਾ ਨਾਲੇ ਸਾਰੀ।
ਉਹ ਵੀ ਲੁੱਕ ਕੋਈ ਇਵੇਂ ਨਹੀਂ, ਕੋਈ ਮਿੱਟੀ, ਬਸ ਉਹ ਵੀ ਇੱਕ ਫਾਰਮੈਲਿਟੀ ਕਰਕੇ ਗਏ ਆ।
ਹਾਂ, ਇਸ ਤਰ੍ਹਾਂ ਲੁੱਕ 'ਚ ਪਾਏ ਗਏ, ਪੰਜ ਥੈਲੇ ਪਾਏ ਗਏ ਲੁੱਕ ਦੇ, ਹੋਰ ਤਾਂ ਕੁਝ ਨਹੀਂ ਪਾਏ ਕੁਛ।
ਬਸ ਪੰਜ ਥੈਲੇ ਪਾ ਕੇ ਮੁੜ ਕੇ ਚਲੇ ਗਏ, ਉਸ ਤੋਂ ਬਾਅਦ ਮੁੜ ਕੇ ਕੋਈ ਉਹ ਨਹੀਂ ਹੋਇਆ।
ਹਾਂ। ਹਾਂ, ਬਸ ਚਲੇ ਗਏ ਨਾ, ਕੋਈ ਨਹੀਂ ਆਇਆ।
ਉਰੇ ਕੋਈ ਪਾਈਪ ਤਾਂ ਨਹੀਂ ਹੈਗੀ ਕੋਈ ਸੀਵਰੇਜ ਦੀ?
ਨਹੀਂ, ਪੈਪ ਕੁਛ ਨਹੀਂ, ਪੈਪ ਕੁਛ ਨਹੀਂ ਹੈ, ਸਿਰਫ ਇਹ ਦਬ ਗਿਆ ਹੈ। ਹਾਂ, ਪੈਪ ਜੇ ਦਬਦੀ ਤਾਂ ਉਰੇ ਟੱਕਣ ਹੁੰਦਾ, ਉਰੇ ਦਬਦਾ, ਉਰੇ ਟੱਕਣ ਦਾ ਉਹ ਪਿੱਛੇ ਹੈ ਇਹਦਾ, ਅੱਗੇ ਟੱਕਣ ਹੈ, ਉਰੇ ਕੋਈ ਟੱਕਣ ਨਹੀਂ ਇਹਨਾਂ ਦਾ। ਇਹ ਉਰੇ ਵੀ ਦਬੀ ਵੀ ਹੈ, ਉਹ ਪਰੇ ਵੀ ਅੱਗੇ ਵੀ ਦਬੀ ਵੀ ਹੈ।
ਕੋਈ ਘਰਾਂ ਦੇ ਤਾਂ ਨਹੀਂ ਅੰਦਰ ਬੈਠ ਕੋਈ?
ਨਹੀਂ, ਇੱਧਰ ਘਰਾਂ ਘੁਰਾਂ ਦਾ ਕੋਈ ਨਹੀਂ, ਸਿਰਫ ਉਰੇ ਹੀ ਹੈ ਸਿਰਫ ਚੱਕਰ।
ਸੜਕ ਤੱਕ ਹੀ ਮਤਲਬ ਪੂਰਾ ਹੋ
ਹਾਂ, ਇਹ ਸੜਕ ਤੱਕ ਹੀ ਹੈ। ਹਾਲੇ ਇੱਧਰ ਚਾਲੂ ਵੀ ਨਹੀਂ ਹੋਇਆ ਸੀਵਰ, ਸਾਰਾ ਸੀਵਰ ਹਾਲੇ ਬੰਦ ਹੀ ਪਿਆ ਸਾਰਾ ਇੱਧਰ ਤੋਂ, ਹਾਲੇ ਪਾਇਆ ਕੁਛ ਨਹੀਂ ਪਿਆ।
ਜਿਹੜੀ ਨਵੀਂ ਲਾਈਨ ਪਈ ਹੈ।
ਜਿਹੜੀ ਲੰਮੀ ਲਾਈਨ ਪਈ ਸਿਰਫ ਇਹ ਤਾਂ ਹਾਲੇ ਕਲੋਨੀ ਥੋੜੇ ਪਾਣੀ ਪੈ ਪਏ, ਅੱਧਿਆਂ ਦੇ ਪਏ, ਅੱਧਿਆਂ ਦੇ ਨਹੀਂ ਪਏ। ਇਹ ਤਾਂ ਸਾਰਾ ਜਿਹੜੇ ਅਸੀਂ ਜੇ ਕੂਲਰ ਨਾ ਰੱਖੇ ਤਾਂ ਕਾਰਾਂ ਇਹ ਤੋਂ ਪੜਾਕਾ ਮਾਰ ਕੇ ਚਲੀ ਜਾਣ ਕਾਰ ਅੱਗੇ।
ਬਿਲਕੁਲ ਬਿਲਕੁਲ, ਤੁਸੀਂ ਦੇਖ ਰਹੇ ਹੋ ਬੱਚੇ ਵੀ ਖੜੇ ਆ। ਤੁਸੀਂ ਇੱਕ ਮੈਂ ਕੈਮਰਾਮੈਨ ਦਿਖਾ, ਤੁਹਾਨੂੰ ਦਿਖਾ, ਆਹ ਬੱਚੇ ਆ ਔਰ ਜੋ ਟਰੱਕ ਆਏਗਾ, ਟਰੱਕ ਆ ਕੇ ਇੱਥੇ ਤੱਕ ਮਤਲਬ ਆ ਤੁਸੀਂ ਦੇਖ ਰਹੇ ਹੋ ਕਿ ਜਗ੍ਹਾ ਪੂਰੀ ਧੱਸ ਗਈ ਹੈ। ਸੋ ਪ੍ਰਸ਼ਾਸਨ ਨੂੰ ਚਾਹੀਦਾ ਹੈ ਇਹ ਵੱਡੇ ਹਾਦਸੇ ਨੂੰ ਨਾ ਕੋਈ ਕਾਰਨ ਦਿੱਤਾ ਜਾਵੇ। ਰਿਹਾਇਸ਼ੀ ਇਲਾਕਾ ਹੈ ਤਾਂ ਮੇਨ ਰੋਡ ਚੱਲਦੀ ਹੈ। ਮੈਂ ਇੱਕ ਹੋਰ ਤੁਹਾਨੂੰ ਦੱਸਦਾ, ਇਹ ਰੋਡ ਉਹ ਹੈ ਜਿਹੜੀ ਪੂਰੇ ਹਰਿਆਣੇ ਤੋਂ ਟ੍ਰੈਫਿਕ ਇੱਧਰ ਤੋਂ ਆਉਂਦਾ, ਸਨੌਰ ਤੋਂ ਆਉਂਦਾ, ਦੇਵੀਗੜ੍ਹ ਤੋਂ, ਸਾਰੇ ਪਾਸਿਓਂ ਟ੍ਰੈਫਿਕ ਇਸੀ ਰੋਡ ਤੋਂ ਜ਼ਿਆਦਾ ਆਉਂਦਾ। ਤੁਸੀਂ ਦੇਖਦੇ ਹੋ ਇਹ ਛੋਟੀ ਨਦੀ ਵਾਲੀ ਰੋਡ ਹੈ ਜਿਹੜੀ ਹੈਗੀ ਆ। ਔਰ ਇੱਥੇ ਤੁਸੀਂ ਕੂਲਰ ਵੀ ਕਹਿੰਦੇ ਅਸੀਂ ਆਪ ਰੱਖੇ ਆ, ਕਿਉਂਕਿ ਇੱਧਰਲੇ ਪਾਸਿਓਂ ਜੇ ਕੋਈ ਵਹੀਕਲ ਜਾਂਦਾ ਤਾਂ ਇੱਧਰ ਨੂੰ ਆਉਣ ਜਾਣਾ। ਔਰ ਕੱਲ੍ਹ ਜਦੋਂ ਨਗਰ ਨਿਗਮ ਵਾਲੇ ਆਏ, ਸਿਰਫ ਇੰਨੇ ਟੋਟੇ ਦੇ ਲੁੱਕ ਪਾ ਕੇ ਉਹ ਆਪਣਾ ਜਿਹੜਾ ਕਿ ਲੁੱਕ ਪਾਈ, ਲੁੱਕ ਪਾ ਕੇ ਚਲੇ ਗਏ। ਕਿਸੇ ਵੱਡੇ ਅਧਿਕਾਰੀ ਨੇ ਉਰੇ ਆ ਕੇ ਨਹੀਂ ਦੇਖਿਆ ਵੀ ਇਸਦੀ ਜੜ ਕੀ ਹੈ। ਜਦੋਂ ਤੱਕ ਤੁਸੀਂ ਜੜ ਨਹੀਂ ਦੇਖੋਗੇ ਤਾਂ ਉਦੋਂ ਤੱਕ ਤੁਸੀਂ ਕਿਆ ਕੰਮ ਕਰੋਗੇ? ਅਧਿਕਾਰੀ ਆਏ, ਉੱਥੋਂ ਦਫ਼ਤਰਾਂ 'ਚ ਫੋਨ ਮਾਰਦੇ, ਵੀਡੀਓ ਵਾਇਰਲ ਹੋਈ, ਇੱਕ ਨਿੱਜੀ ਚੈਨਲ ਨੇ ਵੀਡੀਓ ਵਾਇਰਲ ਕੀਤੀ। ਵੀਡੀਓ ਵਾਇਰਲ ਤੋਂ ਬਾਅਦ ਕਾਰਪੋਰੇਸ਼ਨ ਦੇ ਜਿਹੜੇ ਅਧਿਕਾਰੀ ਆ, ਮੁਲਾਜ਼ਮ ਭੇਜਦੇ, ਕਹਿੰਦੇ ਪੰਜ ਥੈਲੇ ਲੁੱਕ ਦੇ ਲਾ ਗਏ, ਪਰ ਇਹਦਾ ਕੋਈ ਤੁਸੀਂ ਦੇਖ ਰਹੇ ਲੁੱਕ ਦਾ ਉਰੇ ਕੋਈ ਉਹ ਨਹੀਂ। ਔਰ ਜਿੱਧਰਲੇ ਪਾਸੇ ਤੁਸੀਂ ਦੇਖ ਰਹੇ ਹੋ ਹੁਣ ਵੀ ਟਰੱਕ, ਹੈਵੀ ਟਰੱਕ ਆ ਰਿਹਾ। ਦੇਖੋ ਤੁਸੀਂ ਵੀ ਜਦੋਂ ਇਹ ਟਰੱਕ ਇੱਧਰ ਨੂੰ ਹੋ ਗਿਆ ਔਰ ਇਹ ਪੂਰਾ ਬਹੁਤ ਵੱਡਾ ਹਾਦਸਾ ਵਾਪਰ ਸਕਦਾ ਹੈ। ਤੁਸੀਂ ਹੁਣ ਵੀ ਦੇਖ ਰਹੇ ਹੋ ਹੈਵੀ ਟ੍ਰੈਫਿਕ ਇਸ ਰੋਡ ਤੋਂ ਚੱਲਦੀ ਹੈ ਔਰ ਜਿਸ ਕਰਕੇ ਉਰੇ ਕੋਈ ਵੀ ਵੱਡਾ ਹਾਦਸਾ ਵਾਪਰ ਸਕਦਾ। ਅਸੀਂ ਲੋਕਾਂ ਨਾਲ ਵੀ ਗੱਲ ਕੀਤੀ ਹੈ, ਉਹਨਾਂ ਨੇ ਵੀ ਕਿਹਾ ਕਿ ਤੁਸੀਂ ਦੇਖ ਰਹੇ ਹੋ ਕਿ ਜਿਹੜੀ ਹੈਵੀ ਸੜਕ ਧੱਸਣ ਦੇ ਪੂਰੀ ਕਿਸੇ ਵੀ ਟਾਈਮ ਉਰੇ ਧੱਸ ਸਕਦੀ ਹੈ, ਜਦੋਂ ਕਿਉਂਕਿ ਟਰੱਕ ਨਿਕਲਦੇ, ਕੋਈ ਇਹ ਛੋਟੀ ਰੋਡ ਤਾਂ ਹੈ ਨਹੀਂ। ਲੋਕ ਵੀ ਤੁਸੀਂ ਦੇਖ ਰਹੇ ਹੋ ਜਿਹੜੇ ਹੈਗੇ, ਕਿਉਂਕਿ ਇਹ ਗਰੀਬ ਲੋਕ ਹੈ, ਇਹ ਆਪਣੀ ਰੋਜ਼ ਦੀ ਰੋਜੀ ਕਮਾਉਂਦੇ ਆ ਤੇ ਰੋਜ਼ ਦੀ ਖਾਣ ਵਾਲੇ ਆ, ਕਬਾੜ ਦਾ ਕੰਮ ਕਰਦੇ ਆ। ਪਰ ਅਗਰ ਉਰੇ ਕੋਈ ਹਾਦਸਾ ਵਾਪਰ ਗਿਆ ਤਾਂ ਇਹਨਾਂ ਦੀ ਕਹਿੰਦੇ ਸਾਡੀ ਜਾਨ ਨੂੰ ਬਿਪਤਾ ਪੈ ਜਾਣੀ, ਕਿਉਂਕਿ ਬੱਚੇ ਇਹਨਾਂ ਦੇ ਖੇਲਦੇ ਆ ਉਰੇ। ਸੋ ਪ੍ਰਸ਼ਾਸਨ ਨੂੰ ਚਾਹੀਦਾ ਹੈ ਇਸ ਹਾਦਸੇ ਵਾਲੀ ਜਗ੍ਹਾ ਤੇ ਆ ਕੇ ਇਹਦੀ ਪੱਕੀ ਜਿਹੜੀ ਸੜਕ ਧੱਸ ਰਹੀ ਹੈ, ਇਹਦੀ ਪੱਕਾ ਕੰਮ ਕਰਾਇਆ ਜਾਵੇ, ਜਿਸ ਦੇ ਨਾਲ ਲੋਕਾਂ ਨੂੰ ਇਹ ਮੁਸ਼ਕਲ ਦਾ ਸਾਹਮਣਾ ਨਾ ਕਰਨਾ ਪਵੇ। ਪਟਿਆਲਾ ਤੋਂ on air ਦੇ ਨਾਲ ਚਰਨਜੀਤ ਜੋਸ਼ੀ ਦੀ ਰਿਪੋਰਟ।